ਆਓ ਸੰਗਤ ਜੀ, ਤੁਹਾਨੂੰ ਅੱਜ ਦਰਸ਼ਨ ਕਰਵਾਈਏ Gurudwara shri katalgarh sahib Chamkaur Sahib, ਜੋ ਕਿ ਰੂਪਨਗਰ ਵਿੱਚ ਸਥਿਤ ਹੈ। ਇਸ ਸਥਾਨ ਦਾ ਇਤਿਹਾਸ ਇਹ ਹੈ ਕਿ ਇਹ ਸਥਾਨ ਚਮਕੌਰ ਦੀ ਜੰਗ, ਚਮਕੌਰ ਦੀ ਮੈਦਾਨੀ ਜੰਗ ਅਤੇ ਸ਼ਹੀਦ ਹੋਏ ਦੋ ਵੱਡੇ ਸਾਹਿਬਜ਼ਾਦਿਆਂ, ਪੰਜਾਂ ਪਿਆਰਿਆਂ ਚੋਂ ਤਿੰਨ ਪਿਆਰਿਆਂ ਅਤੇ ਲਗਭਗ 40 ਸਿੰਘਾਂ ਦਾ ਅੰਗੀਠਾ ਸੰਸਕਾਰ ਸਥਾਨ ਹੈ।
ਤੁਮ ਚੰਦਨ ਹਮ ਇਨ ਬਾਪਰੇ। ਤੁਮ ਚੰਦਨ ਹਮ ਇਨ ਬਾਪਰੇ। ਤੁਮ ਚੰਦਨ ਹਮ ਇਨ ਬਾਪਰੇ। ਸੰਗ ਤੁਹਾਰੇ ਵਾਸਾ, ਸੰਗ ਤੁਹਾਰੇ ਵਾਸਾ।
।
ਹਮ ਔਗਣ ਤੁਮ ਉਪਕਾਰੀ, ਹਮ ਔਗਣ ਤੁਮ ਉਪਕਾਰੀ, ਹਮ ਔਗਣ।
ਪਛਾਣ ਸੋਈ ਤੁਝੈ, ਸੋਈ ਤੁਝੈ ਪਛਾਣ, ਸੋਈ ਤੁਝੈ। ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ। ਤੇਰੀ ਸੇਵਾ ਤੁਝ ਤੇ ਹੋਵੇ, ਤੇਰੀ ਸੇਵਾ ਤੁਝ ਤੇ, ਤੇਰੀ ਸੇਵਾ ਤੁਝ ਤੇ ਹੋਵੇ, ਤੇਰੀ ਸੇਵਾ। ਔਰ ਨਾ ਦੂਜਾ ਕਰਤਾ, ਔਰ ਨਾ ਦੂਜਾ। ਭਗਤ ਤੇਰਾ ਸੋਈ ਤੁਧ ਭਾਵੈ, ਭਗਤ ਤੇਰਾ ਸੋਈ। ਜਿਸ
6 ਪੋਹ ਵਿਕਰਮੀ 1704 ਈਸਵੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹਾ ਆਨੰਦਗੜ੍ਹ ਸਾਹਿਬ ਨੂੰ ਤਿਆਗ ਕੇ ਸਿੰਘਾਂ ਸਮੇਤ 7 ਪੋਹ ਨੂੰ ਸ੍ਰੀ ਚਮਕੌਰ ਸਾਹਿਬ ਪਹੁੰਚੇ।
ਮੇਨ ਗੁਰਦੁਆਰਾ ਇਹੀ ਆ। ਮੇਨ ਗੁਰਦੁਆਰਾ ਸਾਹਿਬ ਇਹੀ ਆ।
8 ਪੋਹ ਨੂੰ ਮੈਦਾਨੇ ਜੰਗ ਵਿੱਚ ਔਰੰਗਜ਼ੇਬ ਦੀ ਭੇਜੀ 10 ਲੱਖ ਮੁਗਲ ਫੌਜ ਅਤੇ 22 ਧਾਰ ਦੇ ਪਹਾੜੀ ਰਾਜਿਆਂ ਦੀਆਂ ਫੌਜਾਂ ਨਾਲ ਜੰਗ ਹੋਇਆ। ਗੋਲੀ ਬਾਰੂਦ ਖਤਮ ਹੋਣ ਉਪਰੰਤ ਸਿੰਘ ਆਪਣੀਆਂ ਲਿਸ਼ਕਦੀਆਂ ਤੇਗਾਂ ਲੈ ਕੇ ਕੱਚੀ ਗੜ੍ਹੀ 'ਚੋਂ ਬਾਹਰ ਆ ਗਏ ਅਤੇ ਵੈਰੀਆਂ ਦੀਆਂ ਫੌਜਾਂ ਉੱਪਰ ਭੁੱਖੇ ਸ਼ੇਰਾਂ ਵਾਂਗ ਪੈ ਕੇ ਆਹੂ ਲਾਹੁੰਦੇ ਰਹੇ।
ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਅਤੇ ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਅਤੇ ਲਗਭਗ 40 ਸਿੰਘ 10 ਲੱਖ ਦੀ ਮੁਗਲ ਫੌਜ ਨਾਲ ਜੂਝਦਿਆਂ ਆਪ ਸ਼ਹਾਦਤ ਨੂੰ ਪ੍ਰਾਪਤ ਹੋ ਗਏ।
ਮੇਨ ਗੁਰਦੁਆਰਾ।
ਇਸ ਸਥਾਨ 'ਤੇ ਸ਼ਹੀਦ ਹੋਏ ਦੋ ਵੱਡੇ ਸਾਹਿਬਜ਼ਾਦਿਆਂ, ਪੰਜਾਂ ਪਿਆਰਿਆਂ 'ਚੋਂ ਤਿੰਨ ਪਿਆਰਿਆਂ ਅਤੇ ਲਗਭਗ 40 ਸਿੰਘਾਂ ਦਾ ਬੀਬੀ ਸ਼ਰਨ ਕੌਰ ਜੀ ਵੱਲੋਂ ਸਸਕਾਰ ਕੀਤਾ ਗਿਆ।
ਗੁਰਦੁਆਰਾ ਮੇਨ ਆ ਕਤਲਗੜ੍ਹ ਸਾਹਿਬ। ਵੱਡੇ ਸਾਹਿਬਜ਼ਾਦੇ ਜਿੱਥੇ ਸ਼ਹੀਦ ਹੋਏ ਆ, ਉਹ ਮੇਨ ਜਗ੍ਹਾ ਗੁਰਦੁਆਰਾ ਕਤਲਗੜ੍ਹ ਸਾਹਿਬ।
ਪਿੰਡਾਂ ਦੇ ਬਹੁਤ ਹੁੰਦੇ।